ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਿਧਾਣੇ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਬੈੜ ਦਿਖਾਵਾਂਗੇ ਸੂਣ ਵਾਲੀ ਗੱਭਣ, ਤੇ ਦੋ ਤੁਹਾਨੂੰ ਦਿਖਾਵਾਂਗੇ ਪਾਲਕ ਵੱਛੀਆਂ ਚੰਗੀਆਂ ਜੀ। ਇਹ ਵੀ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਕਿੰਨੀ ਕਿੰਨੀ ਉਮਰ ਬੱਚਿਆਂ ਦੀ ਆ ਗਈ ਤੇ ਕਿਹੜਾ ਸੂਆ ਬੈੜ ਆ। ਆਜੋ ਵੀਰੇ, ਇੱਥੇ ਆਜੋ ਬੈੜ ਦੇ ਕੋਲੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
ਚੁਰਾਨਵੇਂ ਛੇ ਇਕਤਾਲੀ ਚੌਵੀ ਤਿੰਨ ਅਠਤਾਲੀ।
ਦੁਬਾਰਾ ਫੇਰ ਬੋਲੋ।
ਚੁਰਾਨਵੇਂ ਛੇ ਸੌ ਇਕਤਾਲੀ ਚੌਵੀ ਤਿੰਨ ਸੌ ਅਠਤਾਲੀ।
ਚੌਵੀ ਤਿੰਨ ਸੌ ਅਠਤਾਲੀ।
ਹਾਂਜੀ, ਸਿਧਾਣਾ ਜੀ।
ਪਿੰਡ ਆਪਣਾ ਜੀ? ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਪੈਂਦਾ ਜੀ।
ਤੇ ਨੇੜੇ ਆਪਣੇ ਰਾਮਪੁਰਾ ਸ਼ਹਿਰ ਤੇ ਫੂਲ, ਤੇ ਇਧਰਲੇ ਪਾਸੇ ਆ ਗਿਆ ਤੇ ਭਾਈ ਰੂਪਾ, ਤੇ ਜ਼ਿਲ੍ਹਾ ਆਪਣਾ ਆ ਗਿਆ ਬਠਿੰਡਾ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਹੀ ਆ।
ਹਾਂਜੀ। ਫੂਲ ਜੀ। ਸੇਲਰਾ ਜੀ। ਭਾਈ ਰੂਪਾ। ਹਾਂਜੀ।
ਤੇ ਵਪਾਰ ਦਾ ਕੰਮ ਤਾਂ ਕੋਈ ਆਪਣਾ ਹੈ ਨਹੀਂਗਾ, ਲੋਕਲ ਆਪਦੇ ਘਰ ਦੀ ਵੈੜ ਆ।
ਨਾ ਜੀ ਬਾਈ ਜੀ, ਘਰ ਦੇ, ਹਾਂ ਘਰ ਦੀ ਵੈੜ।
ਕੈ ਸੂਏ ਚ ਹੋਈ ਆ ਬਾਈ ਪਹਿਲਾਂ?
ਇਹ ਬਾਈ ਪਹਿਲਾਂ ਪਹਿਲਾਂ ਸੂਈ ਆ, ਪਹਿਲਾ ਸੂਆ, ਦੂਆ ਕੀ ਦੂਜਾ ਸੂਆ ਸੂਈ ਜੀ ਇਹ।
ਦੂਜਾ ਸੂਆ ਸੂੰਦੀ ਆ, ਦੂਜਾ ਸੂਆ ਸੂੰਦੀ ਆ।
ਹਾਂ,
ਤੇ ਕਿੰਨਾ ਕੁ ਫਿਰ ਪਹਿਲੇ ਸੂਏ ਦਾ ਦੁੱਧ ਕੱਢਿਆ ਜੀ?
ਪਹਿਲੇ ਸੂਏ ਨੇ ਬਾਈ ਵੀਹ ਲੀਟਰ ਦੁੱਧ ਦਿੱਤਾ ਜੀ।
ਵੀਹ ਲੀਟਰ ਦੁੱਧ ਦਿੱਤਾ।
ਹਾਂ, ਐਤਕੀ ਬਾਈ ਦੇਖੋ ਚੌਵੀ ਪੱਚੀ ਦਾ ਦਊਗੀ।
ਤੇ ਐਤਕੀ ਫਿਰ ਚੌਵੀ ਤੋਂ ਪੱਚੀ ਕਿਲੋ ਦੁੱਧ ਦੀ ਉਮੀਦ ਲਾ ਸਕਦੇ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਹਾਂ, ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਆ ਬਾਈ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਤੇ ਲੰਮਾ ਸਮਾਂ ਬਾਈ ਦੁੱਧ ਦੇਈ ਗਈ।
ਹਾਂ ਬਾਈ, ਆਪਦੇ ਆਪ ਹੀ।
ਓਕੇ ਜੀ, ਓਕੇ ਜੀ, ਚੰਗੀ ਹੈ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਸਾਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਸੌਦਾ ਕਰਨਾ। ਤੇ ਕੱਦ ਕਾਠ ਮੈਂ ਤੁਹਾਨੂੰ ਫਿਰ ਬੋਲਦਾ, ਐਚ ਐਫ ਤੋਂ ਥੋੜ੍ਹਾ ਜਿਹਾ ਹਲਕਾ ਜਿਹਾ ਕ੍ਰਾਸ ਵੀ ਹੈਗਾ ਜਿਹੋ ਜਿਹਾ ਚਾਹੀਦਾ ਹੁੰਦਾ। ਤੇ ਚੰਗੇ ਸਾਈਜ਼ ਭਾਂਡੇ ਦੀ ਆ ਗਈ ਜੀ, ਤੇ ਕੱਦ ਕਾਠ ਵੱਡਾ ਆ ਗਿਆ। ਮੋੜ ਲਿਓ ਜੀ, ਕਾਫੀ ਬਲ ਢਿੱਲਾਂ ਹਜੇ ਪਈਆਂ ਗੀਆਂ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਆਹ ਦੇਖੋ ਜੀ, ਥਣ ਹਵਾਨੇ ਦੀ ਸਾਫ ਸੁਥਰੀ। ਕਿੰਨੇ ਕੁ ਦਿਨ ਦੱਸਿਆ ਸੀ ਬਾਈ ਇਹਦੇ ਹਜੇ?
ਬਾਈ ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਆ।
ਇੱਕੀ ਤਰੀਕ ਨੂੰ। ਓਕੇ ਜੀ।
ਅੱਜ ਗਿਆਰਾਂ ਦਿਨ, ਦਸ ਦਿਨ ਹੋਰ।
ਬਾਕੀ ਦੀ ਗੱਲ ਇਹਨੇ ਚੰਗਾ ਸੀਲ ਸਾਊ ਆ ਬਾਈ ਫੁੱਲ।
ਹਾਂ ਪੂਰੀ ਬਾਈ ਸਾਡੀ ਚੀਜ਼ ਹੋ ਜਿਵੇਂ ਮਰਜ਼ੀ ਜਵਾਬ ਚੋਈ ਹੱਥ ਨਹੀਂ ਚੋਈ ਜਿਵੇਂ
ਓਕੇ ਠੀਕ ਹੈ ਜੀ, ਸਾਫ ਸੁਥਰੀ ਆ। ਦੇਖੋ ਜੀ, ਮੈਂ ਕਿਹਾ ਕੋਈ ਚੱਕਰ ਹੀ ਨਹੀਂ।
ਮਰਜ਼ੀ।
ਸੂਆ ਬਾਈ ਦਾ ਕਹਿਣਾ ਦੂਜਾ। ਤੇ ਬਾਈ ਮੁੱਲ ਇਹਦਾ ਫਿਰ
ਮੁੱਲ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ ਜਮਾ, ਬੈਡ ਦੇ ਹਿਸਾਬ ਨਾਲ ਜਮਾ ਜਾਇਜ਼ ਰੇਟ ਹੋਊ।
ਹਾਂਜੀ ਜੈ।
ਤੇ ਹੁਣ ਵੀਰੇ ਵੱਛੀ ਜਿਹੜੀ ਦੇਖੀ ਨੇ, ਕਿੰਨੀ ਉਮਰ ਆ ਗਈ ਇਹਦੀ?
ਇਹਦੀ ਬਾਈ ਹੈਗੀ ਆ ਗਿਆਰਾਂ ਕੁ ਮਹੀਨੇ ਤੇ ਉਹਦੀ ਹੈਗੀ ਆ ਨੌ ਦਸ ਮਹੀਨੇ।
ਓਕੇ। ਤੇ ਥਣ ਚਾਰ ਚਾਰ ਹੀ ਦਿਖਾ ਦਈਏ, ਮਾੜਾ ਜਿਹਾ ਝੋਲੀ ਦਿਖਾ ਦਈਏ।
ਹਾਂ ਚਾਰੇ ਚਲੋ।
ਆ ਦੇਖੋ ਜੀ, ਚੰਗੇ ਬੱਚੇ ਆ। ਓਕੇ। ਤੇ ਆਹ ਹੂੰ ਓਕੇ ਬਾਈ, ਥਣ ਭਾਂਡਿਆਂ ਦੀਆਂ ਪੂਰੀਆਂ ਸਾਫ ਸੁਥਰੀਆਂ। ਤੇ ਬਾਕੀ ਇਹਦੀ ਕਿੰਨੀ ਉਮਰ ਆ ਇੱਧਰਲੀ ਦੀ?
ਇੱਧਰਲੀ ਦੀ ਬਾਈ ਨੌ ਮਹੀਨੇ ਉਮਰ ਆ।
ਦੋਨੇ ਐਚ ਐਫ ਨਸਲ ਚ ਆ ਗਈਆਂ ਜੀ। ਤੇ ਇੱਧਰਲੀ ਦੀ ਗਿਆਰਾਂ ਮਹੀਨੇ। ਤੇ ਮੁੱਲ ਇਹਨਾਂ ਦਾ ਹੀ ਫੋਨ ਤੇ ਹੋਊ, ਜਾਇਜ਼ ਹੋਊ ਜਮਾ।
ਹਾਂ ਇਹਨਾਂ ਦਾ ਹੀ ਫੋਨ। ਹਾਂਜੀ ਜੀ।
ਓਕੇ, ਪਾਲਣ ਲਾਇਕ ਹਨਾ, ਝੋਲੀ ਝਾਲੀ ਪੂਰੀ ਤਿਆਰ ਕਰਕੇ ਫਿਰ ਇਹਨਾਂ ਨੇ ਪੂਰੀਆਂ ਡੱਬੀਆਂ ਪ੍ਰਿੰਟ ਵਾਲੀਆਂ ਵੱਛੀਆਂ ਆ ਗਈਆਂ।
ਹਾਂ ਪੂਰੀ ਤਿਆਰ ਕਰਨੀ ਬਾਈ।
ਮੁੱਲ ਦੋਨਾਂ ਦਾ ਫੋਨ ਤੇ, ਤੇ ਬੈੜ ਦਾ ਮੁੱਲ ਵੀ ਫੋਨ ਤੇ। ਨੰਬਰ ਬਾਈ ਫਿਰ ਬੋਲ ਦਿਓ।
ਚੁਰਾਨਵੇਂ ਛੇ ਇਕਤਾਲੀ ਚੌਵੀ ਤਿੰਨ ਅਠਤਾਲੀ।
ਚੌਵੀ ਤਿੰਨ ਅਠਤਾਲੀ, ਪਿੰਡ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਸਿਧਾਣਾ ਜੀ। ਹਾਂ।
ਤਿੰਨ ਨਗ ਸੀ, ਤਿੰਨੇ ਤੁਹਾਨੂੰ ਚੈੱਕ ਕਰਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।